ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਕ ਕਵਿਤਾ ਦੀ ਸਾਂਝ ਪਾਉਣ ਲੱਗਿਆ ਜੀ। ਦੀਵਾਲੀ, ਕਿ ਦੀਵਾਲੀ ਹਰ ਸਾਲ ਆਉਂਦੀ ਆ, ਸਾਰੇ ਘਰਾਂ ਲਈ ਖੁਸ਼ੀਆਂ ਦਾ ਮਾਹੌਲ ਬਣਿਆ ਰਹੇ ਜੀ। ਸੋ ਜ਼ਰੂਰ ਧਿਆਨ ਦੇ ਕੇ ਕਵਿਤਾ ਸੁਣਨੀ ਜੀ। ਸਾਲ ਪਿੱਛੋਂ ਆਈ ਤੇਰੇ ਜਸ਼ਨ ਮਨਾ ਲਈਏ, ਉਹ ਸਾਲ ਪਿੱਛੋਂ ਆਈ ਤੇਰੇ ਜਸ਼ਨ ਮਨਾ ਲਈਏ, ਆ ਨੀ ਦੀਵਾਲੀਏ ਆ ਭਾਗਾਂ ਵਾਲੀਏ, ਆ ਨੀ ਦੀਵਾਲੀਏ ਆ ਭਾਗਾਂ ਵਾਲੀਏ। ਉਹ ਮੇਲ ਤੇ ਮਿਲਾਪ ਹੋਵੇ ਕੁੱਲ ਪਰਿਵਾਰ ਦਾ, ਮੇਲ ਤੇ ਮਿਲਾਪ ਹੋਵੇ ਕੁੱਲ ਪਰਿਵਾਰ ਦਾ, ਉਜਲਾ ਭਵਿੱਖ ਕਰੀਂ ਹਰ ਨਰ ਨਾਰ ਦਾ, ਉਜਲਾ ਭਵਿੱਖ ਕਰੀਂ ਹਰ ਨਰ ਨਾਰ ਦਾ। ਟੁੱਟਿਆਂ ਨੂੰ ਜੋੜੀਏ ਤੇ ਰੁੱਸਿਆਂ ਨੂੰ ਮਨਾ ਲਈਏ, ਉਹ ਟੁੱਟਿਆਂ ਨੂੰ ਜੋੜੀਏ ਤੇ ਰੁੱਸਿਆਂ ਨੂੰ ਮਨਾ ਲਈਏ, ਆ ਨੀ ਦੀਵਾਲੀਏ ਆ ਭਾਗਾਂ ਵਾਲੀਏ, ਆ ਨੀ ਦੀਵਾਲੀਏ ਆ ਭਾਗਾਂ ਵਾਲੀਏ। ਵੰਡੀਏ ਪਿਆਰ ਸਾਰੇ ਗੁੱਸੇ ਗਿਲੇ ਛੱਡ ਕੇ, ਉਹ ਵੰਡੀਏ ਪਿਆਰ ਸਾਰੇ ਗੁੱਸੇ ਗਿਲੇ ਛੱਡ ਕੇ, ਊਚ ਨੀਚ ਜਾਤ ਪਾਤ ਦਿਲਾਂ ਵਿੱਚੋਂ ਕੱਢ ਕੇ, ਉਹ ਊਚ ਨੀਚ ਜਾਤ ਪਾਤ ਦਿਲਾਂ ਵਿੱਚੋਂ ਕੱਢ ਕੇ, ਭੁੱਲਾਂ ਚੁੱਕਾਂ ਹੋਈ ਤਾਈਂ ਦਿਲਾਂ ਚੋਂ ਭੁਲਾ ਲਈਏ, ਆ ਨੀ ਦੀਵਾਲੀਏ ਆ ਭਾਗਾਂ ਵਾਲੀਏ, ਆ ਨੀ ਦੀਵਾਲੀਏ ਆ ਭਾਗਾਂ ਵਾਲੀਏ। ਚੁੱਕਿਆ ਨਾ ਜਾਏ ਸਾਥੋਂ ਚਾਅ ਤੇਰੇ ਆਣ ਦਾ, ਉਹ ਚੁੱਕਿਆ ਨਾ ਜਾਏ ਸਾਥੋਂ ਚਾਅ ਤੇਰੇ ਆਣ ਦਾ, ਮਨ ਭਾਉਂਦਾ ਦਿਨ ਬੱਚੇ ਬੁੱਢੇ ਤੇ ਜਵਾਨ ਦਾ, ਮਨ ਭਾਉਂਦਾ ਦਿਨ ਬੱਚੇ ਬੁੱਢੇ ਤੇ ਜਵਾਨ ਦਾ। ਰਲ ਮਿਲ ਸਾਰੇ ਅੱਜ ਖੁਸ਼ੀਆਂ ਮਨਾ ਲਈਏ, ਆ ਨੀ ਦੀਵਾਲੀਏ ਆ ਭਾਗਾਂ ਵਾਲੀਏ, ਆ ਨੀ ਦੀਵਾਲੀਏ ਆ ਭਾਗਾਂ ਵਾਲੀਏ। ਕੁੱਲੀਆਂ ਤੇ ਫੁੱਟਪਾਥਾਂ ਵਿੱਚ ਨੇ ਜੋ ਠਰਦੇ, ਉਹ ਕੁੱਲੀਆਂ ਤੇ ਫੁੱਟਪਾਥਾਂ ਵਿੱਚ ਨੇ ਜੋ ਠਰਦੇ, ਭੁੱਖ ਤੇ ਬਿਮਾਰੀ ਨਾਲ ਘੋਲ ਨੇ ਜੋ ਕਰਦੇ, ਭੁੱਖ ਤੇ ਬਿਮਾਰੀ ਨਾਲ ਘੋਲ ਨੇ ਜੋ ਕਰਦੇ, ਉਹਨਾਂ ਲੋਕਾਂ ਕੋਲੇ ਵੀ ਤੂੰ ਜਾਈ ਨੀ ਦੀਵਾਲੀਏ ਆ ਭਾਗਾਂ ਵਾਲੀਏ, ਆ ਨੀ ਦੀਵਾਲੀਏ ਆ ਭਾਗਾਂ ਵਾਲੀਏ। ਕੁਦਰਤ ਨਾਲ ਲੋਕੋ ਕਰੀਏ ਖਰੂਦ ਨਾ, ਉਹ ਕੁਦਰਤ ਨਾਲ ਲੋਕੋ ਕਰੀਏ ਖਰੂਦ ਨਾ, ਅਗਨੀ ਦੀ ਭੇਟਾ ਹਾੜਾ ਕਰੀਏ ਬਰੂਦ ਨਾ, ਉਹ ਅਗਨੀ ਦੀ ਭੇਟਾ ਹਾੜਾ ਕਰੀਏ ਬਰੂਦ ਨਾ, ਮਾਰੂ ਧੂਏ ਕੋਲੋਂ ਵਾਤਾਵਰਨ ਬਚਾ ਲਈਏ, ਆ ਨੀ ਦੀਵਾਲੀਏ ਆ ਭਾਗਾਂ ਵਾਲੀਏ, ਆ ਨੀ ਦੀਵਾਲੀਏ ਆ ਭਾਗਾਂ ਵਾਲੀਏ।
ਉਹ ਸੁਣੋ ਕੰਨ ਲਾ ਕੇ ਮਾਤਾ ਧਰਤ ਪੁਕਾਰਦੀ, ਉਹ ਸੁਣੋ ਲਾ ਕੇ ਕੰਨ ਮਾਤਾ ਧਰਤ ਪੁਕਾਰਦੀ, ਬੰਦੇ ਦੀ ਵਧੀਕੀ ਹੁਣ ਹੋਰ ਨਾ ਸਹਾਰਦੀ। ਉਹ ਬੰਦੇ ਦੀ ਵਧੀਕੀ ਹੁਣ ਹੋਰ ਨਾ ਸਹਾਰਦੀ, ਜੀਵਨ ਦੀ ਜੋਤ ਆਪਾਂ ਆਪ ਨਾ ਬੁਝਾ ਲਈਏ। ਆ ਨੀ ਦਿਵਾਲੀਏ, ਆ ਭਾਗਾਂ ਵਾਲੀਏ, ਸਾਲ ਪਿੱਛੋਂ ਆਈ ਤੇਰੇ ਜਸ਼ਨ ਮਨਾ ਲਈਏ। ਉਹ ਗਮੀਆਂ ਨੂੰ ਮਾਰੀਏ ਤੇ ਖੁਸ਼ੀਆਂ ਖਿਲਾਰੀਏ, ਉਹ ਗਮੀਆਂ ਨੂੰ ਮਾਰੀਏ ਤੇ ਖੁਸ਼ੀਆਂ ਖਿਲਾਰੀਏ, ਸੀਨਿਆਂ 'ਚ ਬਲ ਰਹੀ ਅੱਗ ਤਾਈਂ ਠਾਰੀਏ। ਉਹ ਸੀਨਿਆਂ 'ਚ ਬਲ ਰਹੀ ਅੱਗ ਤਾਈਂ ਠਾਰੀਏ, ਜੱਗ ਉੱਤੇ ਸੁੱਖਾਂ ਵਾਲਾ ਸੁਰਗ ਵਸਾ ਲਈਏ। ਆ ਨੀ ਦਿਵਾਲੀਏ, ਆ ਭਾਗਾਂ ਵਾਲੀਏ, ਸਾਲ ਪਿੱਛੋਂ ਆਈ ਤੇਰੇ ਜਸ਼ਨ ਮਨਾ ਲਈਏ। ਉਹ ਸੀਤਾ ਤਾਈਂ ਚੰਦ ਕੋਈ ਰਾਵਣ ਚੁਰਾਏ ਨਾ, ਉਹ ਸੀਤਾ ਤਾਈਂ ਚੰਦ ਕੋਈ ਰਾਵਣ ਚੁਰਾਏ ਨਾ, ਕੁੱਖ ਵਿੱਚ ਕੰਨਿਆ ਦਾ ਕਤਲ ਕਰਾਏ ਨਾ। ਉਹ ਕੁੱਖ ਵਿੱਚ ਕੰਨਿਆ ਦਾ ਕਤਲ ਕਰਾਏ ਨਾ। ਦੀਵਾਲੀ ਦੇ ਦਿਨ ਸਹੁੰ ਸਾਰੇ ਅੱਜ ਪਾ ਲਈਏ, ਉਹ ਦੀਵਾਲੀ ਦੇ ਦਿਨ ਸਹੁੰ ਸਾਰੇ ਆਪਾਂ ਪਾ ਲਈਏ। ਆ ਨੀ ਦਿਵਾਲੀਏ, ਆ ਭਾਗਾਂ ਵਾਲੀਏ, ਆ ਨੀ ਦਿਵਾਲੀਏ, ਆ ਭਾਗਾਂ ਵਾਲੀਏ, ਸਾਲ ਪਿੱਛੋਂ ਆਈ ਤੇਰੇ ਸ਼ਗਨ ਮਨਾ ਲਈਏ। ਆ ਨੀ ਦਿਵਾਲੀਏ, ਆ ਭਾਗਾਂ ਵਾਲੀਏ। ਸੋ ਇਹ ਸਰਦਾਰ ਹਰਚੰਦ ਸਿੰਘ ਬਾਗੜੀ ਜੀ ਦੀ ਲਿਖੀ ਹੋਈ ਕਵਿਤਾ ਸੀ ਜੀ। ਜੇ ਚੰਗੀ ਲੱਗੀ ਜ਼ਰੂਰ ਸੁਣਨਾ, ਹੋਰਾਂ ਨੂੰ ਵੀ ਸੁਣਾਉਣਾ ਅਤੇ ਦੀਵਾਲੀ ਇਸ ਢੰਗ ਨਾਲ ਮਨਾਉਣੀ ਜੀ। ਬਰੂਦ ਤੋਂ ਵਾਤਾਵਰਨ ਨੂੰ ਆਪਾਂ ਸਾਫ਼ ਰੱਖੀਏ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।